ਚਲੋ ਕਰੋ ਕਰੋ ਚਲੋ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਅੱਜ ਤੁਹਾਨੂੰ ਅਸੀਂ ਬਹੁਤ ਸਾਰੀਆਂ ਵੀਡੀਓ ਦਿਖਾਈਆਂ, ਅੱਜ ਤੁਹਾਡੇ ਸਾਹਮਣੇ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਤਾਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਕੌਡਾ ਗੱਡੀ ਦੋ ਹਜ਼ਾਰ ਬਾਰਾਂ ਮਾਡਲ। ਵੀਰ ਨੇ ਇਸ ਗੱਡੀ ਨੂੰ ਵੇਚਣ ਦੀ ਗੱਲ ਕੀਤੀ ਆ। ਵੇਚਣ ਤੋਂ ਪਹਿਲਾਂ ਇਹਦਾ ਰੇਟ ਕੀ ਆ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ। ਪਹਿਲਾਂ ਤੁਹਾਨੂੰ ਅਸੀਂ ਦਿਖਾ ਦਈਏ ਗੱਡੀ ਖੋਲ੍ਹ ਕੇ ਗੱਡੀ ਦੀਆਂ ਖਾਸੀਅਤਾਂ। ਗੱਡੀ ਦੀ ਪਹਿਲੀ ਟਾਕੀ ਖੋਲ੍ਹਣ ਲੱਗੇ ਹਾਂ, ਆਓ ਤੁਹਾਨੂੰ ਦਿਖਾਈਏ ਗੱਡੀ ਦੀਆਂ ਅੰਦਰੋਂ ਸੀਟਾਂ ਕੀ ਨੇ, ਪੂਰੀ ਗੱਲਬਾਤ ਕੀ ਆ। ਦੇਖੋ, ਇਹ ਗੱਡੀ ਦੀ ਆਪਾਂ ਪਹਿਲਾਂ ਤੁਹਾਨੂੰ ਦਿਖਾ ਦਈਏ। ਟਾਕੀ ਖੋਲ੍ਹੀ ਜੀ ਆਪਾਂ, ਇੱਥੋਂ ਖੋਲ੍ਹਦੇ ਹਾਂ ਜੀ ਆਪਾਂ। ਤਾਂ ਉਸ ਤੋਂ ਬਾਅਦ ਗੱਡੀ ਅੰਦਰੋਂ ਦਿਖਾ ਦਈਏ ਤੁਹਾਨੂੰ, ਪੂਰੀ ਵਧੀਆ ਤਰੀਕੇ ਦੇ ਨਾਲ ਜਿਹੜੀ ਤਿਆਰ ਕੀਤੀ ਗਈ ਆ। ਇਹਨੂੰ ਥੋੜ੍ਹਾ ਜਿਹਾ ਟੱਚ ਕਰਨ ਦੇ ਨਾਲ ਇਹ ਖੁੱਲ੍ਹ ਜਾਂਦੀ ਹੈ ਜੀ। ਥੋੜ੍ਹਾ ਟੱਚ ਕੀਤਾ, ਉਸ ਤੋਂ ਬਾਅਦ ਥੋੜ੍ਹਾ ਟੱਚ ਕੀਤਾ ਜੀ, ਇਹਨੂੰ ਇੱਥੋਂ ਟੱਚ ਕੀਤਾ, ਤਾਂ ਉਸ ਤੋਂ ਬਾਅਦ ਆਪਾਂ ਥੋੜ੍ਹਾ ਟੱਚ ਕੀਤਾ ਇੱਦਾਂ। ਗੱਡੀ ਐਟੋਮੈਟਿਕ ਕਹਿ ਸਕਦੇ ਸਾਰੀ ਆਪਾਂ। ਤੇ ਇਹ ਅੱਖਾਂ ਦੇ ਨਾਲ ਵੀ ਅੱਛਾ, ਇੱਥੇ ਐਨਕਾਂ ਰੱਖ ਸਕਦੇ ਆਪਾਂ, ਐਨਕਾਂ ਰੱਖੀਆਂ ਜਾਂਦੀਆਂ ਨੇ। ਇਹਨੂੰ ਫੇਰ ਆਪਾਂ ਉੱਪਰ ਬੰਦ ਕਰਾਂਗੇ, ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਬੰਦ ਕਰਾਂਗੇ। ਉਸੇ ਤਰ੍ਹਾਂ ਇਹਨੂੰ ਵੀ ਆਪਾਂ ਥੋੜ੍ਹਾ ਟੱਚ ਕਰਨ ਦੇ ਨਾਲ ਬੰਦ ਕਰ ਦਾਂਗੇ ਜੀ। ਇਹ ਆਪਾਂ ਦੂਸਰੀ ਟਾਕੀ ਦਿਖਾਉਣ ਲੱਗੇ ਹਾਂ। ਦੂਸਰੀ ਟਾਕੀ ਦੇ ਵਿੱਚ ਵੀ ਜਿਹੜੇ ਪਹਿਲਾਂ ਦਿਖਾ ਦਈਏ ਕਿ ਜਿਹੜੇ ਸ਼ੀਸ਼ੇ ਨੇ ਬਹੁਤ ਵਧੀਆ ਤਰੀਕੇ ਨਾਲ ਪੂਰੇ ਸੇਫ ਬਣੀ ਹੋਈ ਆ, ਪੂਰੀ ਘੈਂਟ ਗੱਡੀ ਦੀ ਗੱਲ ਕਰ ਸਕਦਾ ਬਾਈ ਜੀ, ਪੂਰੀ ਘੈਂਟ ਗੱਡੀ ਆ। ਆਪਾਂ ਗੱਡੀ ਖੋਲ੍ਹਣ ਲੱਗੇ ਅੰਦਰੋਂ, ਤਾਂ ਇਹਦੇ ਤੁਹਾਨੂੰ ਸੀਟ ਦਿਖਾ ਦਈਏ ਕਿ ਜਿਹੜੀਆਂ ਸੀਟਾਂ ਨੇ ਇਹਦੀਆਂ ਪੂਰੀਆਂ ਵਧੀਆ ਤਰੀਕੇ ਦੇ ਨਾਲ। ਇਹਦਾ ਕਲਰ ਤੁਸੀਂ ਦੇਖ ਲਿਆ, ਵਾਈਟ ਕਲਰ ਆ, ਜਿਹੜਾ ਕਿ ਬਹੁਤ ਘੱਟ ਮਿਲਦਾ ਹੁੰਦਾ ਹੈ। ਦੋ ਹਜ਼ਾਰ ਬਾਰਾਂ ਮਾਡਲ ਹੈ, ਗੱਡੀ ਪੂਰੀ ਘੈਂਟ ਆ, ਬਾਈ ਨੇ ਪੂਰੇ ਸ਼ੌਂਕ ਨਾਲ ਤਿਆਰ ਕੀਤੀ ਹੋਈ ਆ। ਤੁਹਾਨੂੰ ਸੀਟ ਕਵਰ ਦਿਖਾ ਦਈਏ, ਲੈਦਰ, ਵਧੀਆ ਲੈਦਰ ਦੇ ਨਾਲ ਗੱਲਬਾਤ ਆ ਪੂਰੀ। ਇੱਕ ਵੱਡੀ ਗੱਲ ਤੁਹਾਨੂੰ ਮੈਂ ਹੋਰ ਦੱਸ ਦਈਏ, ਇਹਦੇ ਜਿਹੜੇ ਇਹ ਏਸੀ ਆ, ਇੱਥੋਂ ਵੀ ਮਤਲਬ ਹਵਾ ਦਿੰਦਾ, ਤਾਂ ਇੱਥੋਂ ਵੀ ਇਹਨੂੰ ਤੁਸੀਂ ਟੱਚ ਕਰਕੇ ਇਹਨੂੰ ਤੁਸੀਂ ਖੋਲ੍ਹ ਸਕਦੇ ਹੋ। ਇਹ ਇੱਥੋਂ ਐਂ ਖੋਲ੍ਹ ਸਕਦੇ ਹੋ। ਤੇ ਹੀਟਰ ਨੂੰ ਤੁਸੀਂ ਘੁਮਾਓ ਜਿੱਧਰ ਮਰਜ਼ੀ ਕਰੋ ਜੀ, ਤੇ ਘੱਟ ਕਰੋ, ਵੱਧ ਕਰੋ, ਉੱਪਰ ਕਰੋ, ਨੀਚੇ ਕਰੋ, ਪੂਰੀ ਗੱਲਬਾਤ ਹੈ ਪੂਰੀਆਂ। ਜਿਹੜੀ ਇਹ ਲਾਈਟ ਆ, ਲਾਈਟ ਚਲਾ ਸਕਦੇ ਆਪਾਂ ਜੀ ਤੇ ਬੰਦ ਕਰ ਸਕਦੇ ਆ। ਤੇ ਛੱਤ ਵੀ ਪੂਰੀ ਘੈਂਟ ਤਰੀਕੇ ਦੇ ਨਾਲ ਜਿਹੜੀ ਤਿਆਰ ਕੀਤੀ ਗਈ ਹੈ, ਬਾਈ ਨੇ ਪੂਰੇ ਸ਼ੌਂਕ ਦੇ ਨਾਲ ਪੂਰੀ ਗੱਡੀ ਤਿਆਰ ਕੀਤੀ ਆ। ਇੱਕ ਤੁਹਾਨੂੰ ਹੋਰ ਵੱਡੀ ਖਾਸੀਅਤ ਦੱਸ ਦਵਾਂ, ਆਪਾਂ ਕੀ ਕਰਦੇ ਜਦੋਂ ਡਿੱਗੀ ਦੇ ਵਿੱਚ ਸਮਾਨ ਰੱਖਦੇ ਹਾਂ ਤਾਂ ਆਪਾਂ ਨੂੰ ਪਿੱਛੇ ਦੀ ਡਿੱਗੀ ਚੱਕ ਕੇ ਹੀ ਉਹਨੂੰ ਸਮਾਨ ਕੱਢਣਾ ਪੈਂਦਾ। ਇਹਦੇ ਵਿੱਚ ਸਭ ਤੋਂ ਵੱਡੀ ਖਾਸੀਅਤ ਕੀ ਆ, ਤੁਸੀਂ ਜਿਹੜੀ ਇੱਥੋਂ ਇਹਨੂੰ ਖੋਲ੍ਹੋਗੇ, ਤੁਸੀਂ ਇੱਥੋਂ ਖੋਲ੍ਹ ਕੇ ਜਿਹੜਾ ਸਮਾਨ ਹੈ ਤੁਹਾਡਾ ਜ਼ਰੂਰੀ ਸਮਾਨ ਹੈ, ਤੁਸੀਂ ਇੱਥੋਂ ਚੱਕ ਸਕਦੇ ਹੋ। ਇਹ ਜਿਹੜੀ ਡਿੱਗੀ ਆ, ਬੈਕ ਸਾਈਡ ਕਹਿ ਸਕਦੇ ਹਾਂ ਆਪਾਂ, ਬੈਕ ਸਾਈਡ ਡਿੱਗੀ ਤੋਂ ਇੱਥੋਂ ਹੀ ਸਮਾਨ ਤੁਸੀਂ ਕੱਢ ਕੇ ਕੱਢ ਸਕਦੇ ਹੋ, ਤਾਂ ਪਿਛਲੇ ਪਾਸੇ ਤੋਂ ਤੁਹਾਨੂੰ ਜਾਣ ਦੀ ਲੋੜ ਨਹੀਂ ਹੈਗੀ। ਤਾਂ ਉਸ ਤੋਂ ਬਾਅਦ ਜਿਹੜਾ ਖਾਣਾ ਖਾਣਾ ਆਪਾਂ ਰੱਖਣਾ ਗਾ ਜੀ, ਇੱਥੇ ਰੱਖ ਸਕਦੇ ਹਾਂ ਆਪਾਂ ਤੇ ਇੱਥੋਂ ਹੀ ਚੱਕ ਸਕਦੇ ਹਾਂ। ਉਸੇ ਤਰ੍ਹਾਂ ਫਿਰ ਇਹਨੂੰ ਆਪਾਂ ਬੰਦ ਕਰ ਦਿੰਦੇ ਹਾਂ, ਤਾਂ ਸੀਟ ਉਸੇ ਤਰ੍ਹਾਂ ਬਿਲਕੁਲ ਸਾਫ਼ ਸੁਥਰੀ ਫਿਰ ਉਸੇ ਤਰ੍ਹਾਂ ਲੱਗ ਜਾਂਦੀ ਆ। ਸ਼ਾਇਦ ਇਹਨਾਂ ਚੀਜ਼ਾਂ ਦਾ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਲੱਗਦਾ ਹੁੰਦਾ ਵੀ ਸ਼ਾਇਦ ਇੱਦਾਂ ਵੀ ਗੱਡੀਆਂ ਵਿੱਚ ਕੁਛ ਨਵਾਂ ਹੈ ਹੋ ਸਕਦਾ ਗਾ। ਤਾਂ ਹੁਣ ਤੁਹਾਨੂੰ ਜਿਵੇਂ ਇਹ ਦਿਖਾਇਆ ਸੀਗਾ, ਤਾਂ ਹੁਣ ਤੁਹਾਨੂੰ ਅਸੀਂ ਬੈਕ ਸਾਈਡ ਗੱਡੀ ਦਾ ਨੰਬਰ ਦਿਖਾ ਦਈਏ ਵੀ ਗੱਡੀ ਦਾ ਨੰਬਰ ਕੀ ਆ। ਤਾਂ ਕਲਰ ਬਹੁਤ ਵਧੀਆ, ਟੀ ਡੀ, ਤਾਂ ਇਹ ਲੋਗੋ ਲੱਗਿਆ ਹੋਇਆ ਸਕੌਡਾ।
ਸਕੌਡਾ ਅੱਜ ਵਧੀਆ ਨਾਮ ਹੈ, ਬ੍ਰਾਂਡ ਕਹਿ ਸਕਦੇ ਹਾਂ। ਐਚ ਆਰ ਗੱਡੀ ਦਾ ਨੰਬਰ ਹੈ ਇਕਵੰਜਾ ਏ ਕਿਊ ਤਿੰਨ ਛੇ ਇੱਕ ਸੋਲਾਂ, ਬਹੁਤ ਵਧੀਆ ਨੰਬਰ ਹੈਗਾ। ਤਾਂ ਹੁਣ ਤੁਹਾਨੂੰ ਗੱਡੀ ਵੀ ਸਾਫ਼ ਸੁਥਰੀ ਆ, ਪੂਰੀ ਘੈਂਟ ਕਹਿ ਸਕਦੇ ਹਾਂ ਜੀ। ਬਾਈ ਨੇ ਪੂਰੇ ਸ਼ੌਂਕ ਦੇ ਨਾਲ ਜਿਹੜੀ ਗੱਡੀ ਇਹ ਤਿਆਰ ਕੀਤੀ ਹੈਗੀ, ਟੱਚ ਵੱਟ ਕੁਛ ਨਹੀਂ ਹੈਗਾ, ਸਾਫ਼ ਸੁਥਰੀ ਗੱਡੀ ਆ। ਤੇ ਤੁਹਾਨੂੰ ਉਹ ਦਿਖਾ ਦਈਏ, ਐਰ ਵੀ ਲੱਗੇ ਹੋਏ ਨੇ ਚਾਰੇ ਟਾਇਰਾਂ ਦੇ, ਮਤਲਬ ਰੇਤਾ ਪਿੱਛੇ ਬੈਕ ਸਾਈਡ ਨਾ ਜਾਵੇ, ਇਹ ਵੀ ਬਾਈ ਨੇ ਪੂਰੇ ਸ਼ੌਂਕ ਦੇ ਨਾਲ ਜਿਹੜੇ ਲਵਾਏ ਨੇਗੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਆਪਾਂ ਮੂਹਰਲੀ ਟਾਕੀ ਤੇ ਚੱਲਦੇ ਹਾਂ। ਦੋਨੇ ਸਾਈਡਾਂ ਦੇ ਸ਼ੀਸ਼ੇ ਲੱਗੇ ਨੇ, ਮਤਲਬ ਸਾਈਡ ਤੋਂ ਜੀ, ਇਹ ਜ਼ਰੂਰੀ ਹੁੰਦੇ ਨੇ। ਆਪਾਂ ਕਈ ਚੀਜ਼ਾਂ ਨੂੰ ਕਹਿ ਦਿੰਦੇ ਆ ਕਿ ਸ਼ੀਸ਼ਾ ਨਾ ਲੱਗਿਆ ਹੋਵੇ ਤਾਂ ਚੱਲ ਜਾਂਦਾ, ਪਰ ਇਹ ਦੋਨਾਂ ਸਾਈਡਾਂ ਤੇ ਸ਼ੀਸ਼ੇ ਲੱਗਣੇ ਬਹੁਤ ਜ਼ਰੂਰੀ ਨੇ, ਤਾਂ ਕਿ ਖੱਬੇ ਸੱਜੇ ਜਦੋਂ ਬੰਦਾ ਗੱਡੀ ਅੰਦਰ ਕਰਦਾ ਜਾਂ ਅੱਗੇ ਕਰਦਾ, ਪਿੱਛੇ ਕਰਦਾ, ਕਿਤੇ ਵੀ ਕਰਦਾ, ਮੂਹਰੇ ਕਰਦਾ ਜਾਂ ਮਗਰ ਕਰਦਾ, ਇਹਨਾਂ ਦੋਨੇ ਸਾਈਡਾਂ ਸ਼ੀਸ਼ਾ ਵਿੱਚ ਦੀ ਦੇਖ ਕੇ ਬੰਦਾ ਗੱਡੀ ਅੱਗੇ ਪਿੱਛੇ ਕਰਦਾ ਗਾ। ਤਾਂ ਹੁਣ ਤੁਹਾਨੂੰ ਦਿਖਾ ਦਈਏ, ਆਪਾਂ ਬਹਿੰਦੇ ਹਾਂ ਡਰਾਈਵਰ ਦੇ ਸਟੀਅਰਿੰਗ ਦੇ ਉੱਤੇ, ਜਿਹੜੀ ਬਲੈਕ ਰੰਗ ਤੇ ਜਿਹੜਾ ਪੂਰਾ ਘੈਂਟ ਤਰੀਕੇ ਦੇ ਨਾਲ ਜਿਹੜੀ ਗੱਡੀ ਆ ਉਹ ਵੀਰ ਨੇ ਤਿਆਰ ਕੀਤੀ ਆ। ਤਾਂ ਇਸ ਦੇ ਵਿੱਚ ਆਪਾਂ ਬੈਠੇ ਆ ਹੁਣ ਗੱਡੀ ਦੇ ਉੱਤੇ। ਤਾਂ ਆਪਾਂ ਸੈਲਫ ਦੀ ਵੀ ਗੱਲ ਕਰੀਏ, ਜੇ ਸੈਲਫ ਮਾਰ ਕੇ ਦਿਖਾਈਏ ਤਾਂ ਜਿਹੜੇ ਇਹਦੇ ਸ਼ੀਸ਼ੇ ਨੇ ਖੁੱਲ੍ਹਦੇ ਨੇ ਇੱਥੋਂ ਹੀ। ਆਪਾਂ ਗੱਡੀ ਨੂੰ ਬੰਦ ਕੀਤਾ ਔਰ ਇਹ ਤੁਹਾਨੂੰ ਦੱਸ ਦਈਏ ਕਿ ਇੱਥੋਂ ਜਿਹੜੇ ਸ਼ੀਸ਼ੇ ਨੇ ਗੱਡੀ ਦੇ, ਚਾਰੇ ਸ਼ੀਸ਼ੇ ਨੇ ਇੱਥੋਂ ਔਨ ਆਫ ਹੁੰਦੇ ਨੇ, ਖੁੱਲ੍ਹਦੇ ਨੇ ਜਾਂ ਬੰਦ ਹੁੰਦੇ ਨੇ। ਤਾਂ ਇਹ ਚਾਰੇ ਸ਼ੀਸ਼ੇ ਨੇ, ਇੱਥੋਂ ਹੀ ਬੰਦਾ ਕੰਟਰੋਲ ਕਰ ਸਕਦਾ ਚਾਰੇ ਸ਼ੀਸ਼ਿਆਂ ਨੂੰ। ਤਾਂ ਉਸ ਤੋਂ ਬਾਅਦ ਜਿਹੜੀ ਇਹ ਵਿਚਾਲੜ ਦੀ ਲੱਗੀ ਹੋਈ ਹੈ, ਸੁੱਚ ਲੱਗੀ ਹੋਈ ਹੈ, ਇੱਥੋਂ ਕੀ ਹੁੰਦਾ, ਇੱਥੋਂ ਜਿਹੜੀ ਸ਼ੀਸ਼ੇ ਨੇ ਸਾਰੇ ਦੇ ਸਾਰੇ ਬੰਦ ਹੋ ਜਾਂਦੇ ਨੇ ਵੀ ਇੱਥੋਂ ਮਤਲਬ ਆਪਦੀ ਮਰਜ਼ੀ ਨਾਲ। ਇਹ ਗੱਲ ਇਹ ਹੈ ਕਿ ਆਪਾਂ ਅਕਸਰ ਦੇਖਦੇ ਰਹਿੰਦੇ ਹਾਂ ਕਿ ਜਿਹੜੇ ਬੱਚੇ ਨੇ ਜਾਂ ਛੋਟੇ ਬੱਚੇ ਨੇਗੇ, ਉਹ ਸ਼ੀਸ਼ਿਆਂ ਰਾਹੀਂ ਬਾਂਹ ਬਾਹਰ ਕੱਢ ਲੈਂਦੇ ਨੇ ਜਾਂ ਸਿਰ ਬਾਹਰ ਕੱਢ ਲੈਂਦੇ ਨੇ। ਬਹੁਤ ਸਾਰੇ ਹਾਦਸੇ ਹੋਏ ਨੇ, ਘਟਨਾਵਾਂ ਘਟੀਆਂ ਨੇਗੀਆਂ। ਜਿਹੜੇ ਇਹ ਗੱਡੀਆਂ ਦੇ ਹੁਣ ਜਿਹੜੇ ਨਵੇਂ ਮਾਡਲ ਆਏ ਨੇ, ਉਹਨਾਂ ਵਿੱਚ ਬਹੁਤ ਸਾਰੇ ਸੋਧ ਕੀਤੇ ਗਏ ਨੇ ਗੱਡੀਆਂ ਦੇ ਵਿੱਚ, ਤਾਂ ਕਿ ਜਿਹੜਾ ਇਹ ਇਸ ਤਰ੍ਹਾਂ ਦਾ ਘਟਨਾ ਦਾ ਨਾ ਸ਼ਿਕਾਰ ਹੋਵੇ। ਇੱਥੋਂ ਇਹ ਡਰਾਈਵਰ ਜਦ ਗੱਡੀ ਚਲਾਉਂਦਾ, ਇਹ ਸਾਰਾ ਕੁਝ ਉਹਦੀ ਜਿਹੜਾ ਰਿਮੋਟ ਕੰਟਰੋਲ ਆਪਾਂ ਕਹਿ ਸਕਦੇ ਹਾਂ, ਉਹਦੇ ਇੱਥੇ ਹੱਥ 'ਚ ਰਹਿੰਦਾ ਗਾ। ਜਦੋਂ ਉਹ ਚਾਹਵੇ ਤਾਂ ਇਸ ਨੂੰ ਬੰਦ ਕਰ ਸਕਦਾ, ਤਾਂ ਜਦ ਇਹ ਜੀ ਕਰਦਾ ਉਹ ਖੋਲ੍ਹ ਸਕਦਾ ਗਾ। ਤਾਂ ਉਸ ਤੋਂ ਬਾਅਦ ਸਟੀਅਰਿੰਗ ਦੇਖੋ, ਬਲੈਕ ਕਲਰ, ਪੂਰਾ ਘੈਂਟ, ਪੂਰੀ ਗੱਲਬਾਤ ਹੈਗੀ। ਤਾਂ ਕਿੰਨਾ ਬਹੁਤ ਵਧੀਆ ਸ਼ੌਂਕ ਦੇ ਨਾਲ ਵੀਰ ਨੇ ਗੱਡੀ ਨੂੰ ਤਿਆਰ ਕੀਤਾ। ਤਾਂ ਛੋਟਾ ਕੁੱਤਾ ਵੀ ਰੱਖਿਆ, ਜਿਵੇਂ ਅੱਜ ਕੱਲ੍ਹ ਕੁੱਤਿਆਂ ਦੇ ਬੜੇ ਸ਼ੌਕੀਨ ਨੇ। ਕੋਈ ਬੰਦਾ ਅੱਜ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਵੀ ਕੁੱਤਿਆਂ 'ਤੇ ਲੈ ਕੇ ਆਉਂਦਾ, ਲਾਉਂਦਾ ਗਾ, ਖਰਚ ਕਰਦਾ ਗਾ, ਉਹਨਾਂ ਪਾਲਣ ਪੋਸ਼ਣ ਕਰਦਾ। ਬਾਈ ਨੇ ਵੀ ਪੂਰੇ ਸ਼ੌਂਕ ਦੇ ਨਾਲ ਇਹ ਕੁੱਤਾ ਰੱਖਿਆ ਹੈਗਾ, ਬੜਾ ਘੈਂਟ ਹੈ। ਤਾਂ ਉਸ ਤੋਂ ਬਾਅਦ ਇਹ ਕਹਿ ਦਈਏ ਆਪਾਂ ਮਿਊਜ਼ਿਕ, ਇੱਥੋਂ ਬੰਦਾ ਅੱਜ ਬੜੇ ਸ਼ੌਕੀਨ ਨੇ ਲੋਕ, ਕਿਉਂਕਿ ਅਗਲਾ ਕਹਿੰਦਾ ਗੱਡੀ ਵਿੱਚ ਮਿਊਜ਼ਿਕ ਹੋਣਾ ਜ਼ਰੂਰੀ ਹੈ ਜੀ, ਧਮਕ ਹੋਣੀ ਜ਼ਰੂਰੀ ਹੈ, ਗਾਉਣ ਵਜਾਉਣਾ ਜ਼ਰੂਰੀ ਹੈ। ਇਸ ਮਿਊਜ਼ਿਕ ਦੇ ਰਾਹੀਂ ਬੰਦਾ ਆਪਣੀ ਇੰਜੋਏ ਕਰਦਾ ਤਾਂ ਆਪਣੇ ਜਿਹੜਾ ਸਫ਼ਰ ਆ ਉਹਨੂੰ ਸੌਖੇ ਤਰੀਕੇ ਨਾਲ ਕੱਟ ਲੈਂਦਾ ਹੈਗਾ। ਤਾਂ ਉਸ ਤੋਂ ਬਾਅਦ ਦੱਸ ਦਈਏ ਕਿ ਇਹ ਆ ਗਿਆ ਆਪਾਂ ਜਿਹੜੀ ਕਹਿੰਦੇ ਹਾਂ ਕਿ ਗੱਡੀ ਦੇ ਪਾਵਰ ਬ੍ਰੇਕ ਕਹਿ ਸਕਦੇ ਹਾਂ, ਵੀ ਇਹਨੂੰ ਰੋਕ ਸਕਦਾ ਬੰਦਾ। ਕਈ ਵਾਰੀ ਗੱਡੀ ਬੇਕੰਟਰੋਲੀ ਹੋ ਜਾਂਦੀ ਹੈ, ਬੰਦੇ ਦੇ ਹੱਥ 'ਚੋਂ ਬੇਕੰਟਰੋਲੀ ਹੋ ਜਾਂਦੀ, ਜਿੱਥੇ ਕਿ ਕਈ ਵਾਰੀ ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਂਦੇ ਆ। ਵੈਸੇ ਤੇਜ਼ ਰਫ਼ਤਾਰ ਰਫ਼ਤਾਰ ਨਾਲ ਗੱਡੀ ਨਹੀਂ ਚਲਾਉਣੀ ਚਾਹੀਦੀ, ਸੱਠ ਤੋਂ ਸੱਤਰ ਦੇ ਵਿਚਾਲੇ ਜਾਂ ਅੱਸੀ ਦੇ ਲਿਮਟ ਦੇ ਵਿੱਚ ਹੀ ਗੱਡੀ ਨੂੰ ਚਲਾਉਣਾ ਚਾਹੀਦਾ। ਜੇਕਰ ਰੱਬ ਨਾ ਕਰੇ ਇਸ ਤਰ੍ਹਾਂ ਦੀ ਕੋਈ ਘਟਨਾ ਘਟਦੀ ਹੈ ਕਿ ਮਤਲਬ ਅਣਹੋਣੀ, ਮਤਲਬ ਕਈ ਵਾਰੀ ਤੇਜ਼ੀ ਨਾਲ ਜਾਂਦੀ ਹੈ, ਤਾਂ ਪਾਵਰ ਬ੍ਰੇਕ ਤੋਂ ਬੰਦਾ ਇਸ ਤੋਂ ਬੰਦਾ ਰੋਕ ਸਕਦਾ ਗਾ, ਜਾਂ ਕਿ ਆਪਾਂ ਕਹਿ ਦਈਏ ਕਿ ਢਲਕ ਤੇ ਗੱਡੀ ਖੜੀ ਹੁੰਦੀ ਹੈ ਤਾਂ ਉਹਨੂੰ ਪਾਵਰ ਬ੍ਰੇਕ ਖਿੱਚ ਕੇ ਆਪਾਂ ਗੱਡੀ ਨੂੰ ਰੋਕ ਸਕਦੇ ਹੈਗੇ। ਔਰ ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਦਾ ਮੈਂ, ਜਿਹੜਾ ਉੱਤੇ ਬੰਦਾ ਆਪਣਾ ਜਿਹੜਾ ਸਮਾਨ ਹੈ ਉਹ ਰੱਖ ਸਕਦਾ ਗਾ, ਖਾਣ ਪੀਣ ਦਾ ਸਮਾਨ ਕਹਿ ਸਕਦੇ ਹੈਗੇ, ਕਿਸੇ ਤਰ੍ਹਾਂ ਵੀ ਸਮਾਨ ਰੱਖ ਸਕਦਾ, ਇੱਥੇ ਆਪਣਾ ਮੋਬਾਈਲ ਵੀ ਰੱਖ ਸਕਦਾ ਗਾ। ਤਾਂ ਫਿਰ ਉਸ ਤਰ੍ਹਾਂ ਆਪਾਂ ਇਹਨੂੰ ਬੰਦ ਕਰਦੇ ਹਾਂ। ਤੇ ਹੁਣ ਤੁਹਾਨੂੰ ਦੱਸ ਦਈਏ ਜਿਹੜੀ ਪੂਰੀ ਗੱਡੀ ਦੀ ਜਿਹੜੀ ਕੀਮਤ ਆ, ਜਿਹੜਾ ਮਤਲਬ ਇਹ ਗੱਡੀ ਦਾ ਬੋਨਟ ਚੱਕ ਕੇ, ਇੱਥੋਂ ਬੋਨਟ ਚੱਕ ਕੇ ਆਪਾਂ ਤੁਹਾਨੂੰ ਜਿਹੜਾ ਗੱਡੀ ਦਾ ਇੰਜਣ ਆ, ਪੂਰੀ ਗੱਲਬਾਤ ਕੀ ਆ, ਤੁਹਾਨੂੰ ਉਹ ਦਿਖਾਵਾਂਗੇ ਜੀ ਆਪਾਂ। ਇਹ ਜਿਹਦਾ ਬੋਨਟ ਜਿਹੜਾ ਚੱਕਿਆ ਗਿਆ, ਤੇ ਹੁਣ ਆਪਾਂ ਤੁਹਾਨੂੰ ਆਪਾਂ ਬਾਹਰੋਂ ਵੀ ਗੱਡੀ ਦਿਖਾ ਦਈਏ। ਕੁੱਲ ਮਿਲਾ ਕੇ ਜਿਹੜੀ ਗੱਡੀ ਆ ਪੂਰੇ ਸ਼ੌਂਕ ਦੇ ਨਾਲ ਤਿਆਰ ਕੀਤੀ ਗਈ ਆ। ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਥੋੜਾ ਟੱਚ ਕਰਨ ਦੇ ਨਾਲ ਇਹ ਖੁੱਲਦੀ ਹੈ, ਤੇ ਉਸ ਤੋਂ ਬਾਅਦ ਟੱਚ ਕਰਨ ਤੋਂ ਬਾਅਦ ਇਹ ਲਾਈਟਾਂ ਆ ਜਾਂਦੀਆਂ ਜੀ, ਆਪਾਂ ਲਾਈਟ ਕਹਿ ਸਕਦੇ ਹਾਂ, ਲਾਈਟ ਚੱਲਦੀ ਹੈ। ਤਾਂ ਇਸ ਤੋਂ ਲਾਈਟ ਬੰਦ ਕਰਕੇ ਇਹਨੂੰ ਵਿਚਾਲੇ ਰੋਕ ਸਕਦੇ ਹਾਂ। ਤਾਂ ਇਸ ਤਰ੍ਹਾਂ ਥੋੜਾ ਟੱਚ ਕਰਨ ਦੇ ਨਾਲ ਇਹ ਫਿਰ ਹੋ ਜਾਂਦੀ ਹੈ। ਬੜਾ ਸੋਹਣਾ ਕਲਰ ਬਾਈ ਨੇ ਪੂਰੇ ਸ਼ੌਂਕ ਦੇ ਨਾਲ ਗੱਡੀ ਤਿਆਰ ਕੀਤੀ ਹੈ। ਹੁਣ ਤੁਹਾਨੂੰ ਮੂਹਰੋਂ ਆਪਾਂ ਬੋਨਟ ਚੱਕ ਲਿਆ, ਤੁਹਾਨੂੰ ਇੰਜਨ ਵੀ ਦਿਖਾ ਦਈਏ ਕਿ ਜਿਹੜੀ ਇਹਦਾ ਇੰਜਨ ਆ ਤਾਂ ਪੂਰੀ ਗੱਲਬਾਤ ਕਿੱਦਾਂ ਗੀ, ਤੇ ਆਪਾਂ ਤੁਹਾਨੂੰ ਇੰਜਨ ਦਿਖਾਉਂਦੇ। ਆਓ ਜੀ, ਇਹ ਜਿਹੜਾ ਗੱਡੀ ਦਾ ਇੰਜਨ ਹੈ ਤਾਂ ਤੁਹਾਨੂੰ ਉਹ ਵੀ ਦੀ ਤਸੱਲੀ ਕਰਾ ਦਿੰਦੇ ਆ। ਕਹਿੰਦੇ ਨੇ ਤਸੱਲੀ ਹੋਣੀ ਜ਼ਰੂਰੀ ਆ, ਕਿਉਂਕਿ ਗਾਹਕ ਨੇ, ਵੀਰ ਨੇ ਗੱਡੀ ਦਾ ਮੁੱਲ ਲਾਇਆ, ਮੁੱਲ ਕੀ ਲਾਇਆ ਉਹ ਵੀ ਤੁਹਾਨੂੰ ਦੱਸਾਂਗੇ। ਪਰ ਸਭ ਤੋਂ ਪਹਿਲਾਂ ਤੁਹਾਡੀ ਤਸੱਲੀ ਕਰਾ ਦਈਏ। ਤੁਹਾਨੂੰ ਪਹਿਲਾਂ ਗੱਡੀ ਦੇ ਸਾਰਾ ਕੁਝ ਦਿਖਾਤਾ, ਟਾਇਰ ਦਿਖਾਤੇ, ਗੱਡੀ ਦੀ ਅੰਦਰੋਂ ਪੂਰੀਆਂ ਖਾਸੀਅਤਾਂ ਦਿਖਾਤੀਆਂ, ਗੱਡੀ ਦਾ ਕਲਰ ਦਿਖਾਤਾ, ਹਰ ਚੀਜ਼ ਦਿਖਾਈ ਹੈ। ਹੁਣ ਤੁਹਾਨੂੰ ਇਹਦਾ ਬੋਨਟ ਚੱਕ ਕੇ ਵੀ ਦਿਖਾ ਚੱਕ ਕੇ ਵੀ ਤੁਹਾਨੂੰ ਗੱਡੀ ਦਿਖਾਵਾਂਗੇ। ਇਹ ਆ ਲਓ ਜੀ, ਇਹ ਗੱਡੀ ਦਾ ਬੋਨਟ ਚੱਕਿਆ ਜੀ ਆਪਾਂ, ਤੇ ਜਿਹੜੀ ਇਹਦੀ ਇਹ ਸੈਲਫ ਬਣੀ ਹੁੰਦੀ ਹੈ, ਇਹਨੂੰ ਆਪਾਂ ਇੱਥੇ ਰੱਖਾਂਗੇ ਜੀ। ਇਹ ਰੁਕ ਗਿਆ, ਸੱਤ ਉੱਪਰ ਖੜ ਗਈ। ਹਾਂ, ਸਭ ਤੋਂ ਪਹਿਲਾਂ ਤਾਂ ਗੱਲ ਕਰ ਰਹੇ ਹਾਂ ਵੀ ਬੈਟਰੀ ਦੀ, ਹੈ ਨਾ? ਬੈਟਰੀ ਦੇ ਸਿਰ ਤੇ ਗੱਡੀ ਨੇ ਉੱਠਣਾ ਹੁੰਦਾ, ਸੈਲਫ ਨੇ ਵੱਜਣਾ ਹੁੰਦਾ। ਇਸ ਜਿਹੜੀ ਬੈਟਰੀ ਆ ਨਵੀਂ ਰੱਖੀ ਹੋਈ ਆ, ਇਹਦੀ ਗਰੰਟੀ ਪਈ ਆ ਹਜੇ ਇੱਕ ਇੱਕ ਸਾਲ ਦੀ ਗਰੰਟੀ ਪਈ ਆ। ਤੇ ਟਾਟਾ ਦੀ ਬੈਟਰੀ ਆ ਜਿਹੜੀ ਲੱਗੀ ਹੋਈ ਆ। ਸਫਾਈ ਤੁਸੀਂ ਦੇਖ ਸਕਦੇ ਇੰਜਨ ਦੀ ਕਿੰਨੀ ਆ। ਸਕੌਡਾ ਟੀ ਡੀ ਆਈ, ਸਾਫ ਸੁਥਰੀ ਗੱਡੀ ਆ। ਕੋਈ ਵੀ ਵੀਰ ਜੇ ਇਸ ਗੱਡੀ ਦਾ ਚਾਹਵਾਨ ਹੈ ਤਾਂ ਤੁਸੀਂ ਇਹ ਦੇਖ ਸਕਦੇ ਹੋ, ਸਾਰਾ ਤੁਹਾਡੇ ਸਾਹਮਣੇ ਵੀਡੀਓ ਪਈ ਆ। ਇੰਜਨ ਦੇਖ ਸਕਦੇ ਹੋ ਤੁਸੀਂ, ਪੂਰਾ ਸਾਫ਼ ਹੈ, ਹਰ ਚੀਜ਼ ਦਾ ਕੰਮ ਤਸੱਲੀ ਬਖਸ਼ ਕੀਤਾ ਹੋਇਆ ਹੈਗਾ। ਪਹਿਲੀ ਸੈਲਫ ਸਟਾਰਟ ਆ, ਜਿਵੇਂ ਆਪਾਂ ਕਹਿੰਦੇ ਆ ਪਹਿਲੀ ਕਿੱਕ ਤੇ ਸਟਾਰਟ ਤੇਰਾ ਜਾਮਾ, ਉਹ ਦੱਸ ਕੀ ਭਾਲਦੀ। ਉਸੇ ਤਰ੍ਹਾਂ ਜਿਹੜੀ ਇਹ ਗੱਡੀ ਆ ਪੂਰੇ ਵਧੀਆ ਸ਼ੌਂਕ ਤਰੀਕੇ ਦੇ ਨਾਲ ਜਿਹੜੀ ਤਿਆਰ ਕੀਤੀ ਗਈ ਆ। ਆਪਾਂ ਜਿਹੜਾ ਇਹਦਾ ਬੋਨਟ ਆ ਉਹ ਥੱਲੇ ਰੱਖ ਕੇ ਆਪਾਂ ਹੁਣ ਦਿਖਾਵਾਂਗੇ। ਜਿਹੜੀ ਤੁਹਾਨੂੰ ਪਹਿਲਾਂ ਨੰਬਰ ਵਗੈਰਾ ਦਿਖਾਈ ਦਿੱਤਾ ਸੀ, ਫਿਰ ਸਕੌਡਾ ਦੀ ਗੱਲ ਕਰਦੇ ਹਾਂ। ਅੱਗੇ ਵੀ ਲੋਗੋ ਲੱਗਿਆ ਹੋਇਆ ਸਕੌਡਾ ਦਾ, ਜਿਵੇਂ ਅਲੱਗ-ਅਲੱਗ ਕੰਪਨੀਆਂ ਦੇ ਲੋਗੋ ਲੱਗੇ ਹੁੰਦੇ ਨੇ, ਇਹ ਸਕੌਡਾ ਦਾ ਲੋਗੋ ਲੱਗਿਆ ਹੋਇਆ। ਤਾਂ ਪੂਰੀ ਗੱਲਬਾਤ ਪੂਰੇ ਘੈਂਟ ਕਹਿ ਦੇ ਸਕਦੇ ਹਾਂ। ਲਾਈਟਾਂ ਵੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਲੱਗੀਆਂ ਹੋਈਆਂ ਨੇ, ਬਹੁਤ ਸੋਹਣੀਆਂ ਨੇ। ਚਾਰੇ ਜਿਹੜੇ ਟਾਇਰ ਸੀ ਉਹ ਨਵੇਂ ਨੇ, ਵੀ ਲੱਗੇ ਹੋਏ ਨੇ। ਪੂਰੀ ਗੱਲਬਾਤ ਹੈ ਗੱਡੀ ਦੀ। ਤਾਂ ਹੁਣ ਤੁਹਾਨੂੰ ਦਿਖਾ ਦਈਏ ਜਿਹੜੀ ਇਹਦੀ ਪਿਛਲੀ ਡਿੱਗੀ ਆ, ਉਹ ਵੀ ਬੜੀ ਖੁੱਲੀ ਡਿੱਗੀ ਹੈ, ਜਿੰਨਾ ਮਰਜ਼ੀ ਜਿਹੜਾ ਸਮਾਨ ਆ ਉਹਦੇ 'ਚ ਆਪਾਂ ਰੱਖ ਸਕਦੇ ਆਂਗੇ। ਤਾਂ ਪੂਰਾ ਇਹ ਇਹ ਵੀ ਜਿਹੜੀ ਵੱਡੀ ਗੱਲ, ਇਹ ਟੱਚ ਆ। ਜਿਹੜੀ ਇਹ ਗੱਡੀ ਆ, ਜਿਹੜੀ ਡਿੱਗੀ ਖੁੱਲ੍ਹਦੀ ਆ, ਇਹ ਟੱਚ ਆ। ਜੇ ਆਪਾਂ ਐਲ ਈ ਡੀਆਂ ਦੀ ਗੱਲ ਕਰਦੇ ਹਾਂ, ਜਿਹੜੀ ਇਹ ਡਿੱਗੀ ਆ ਪੂਰੀ ਖੁੱਲ੍ਹੀ ਆ, ਜਿਵੇਂ ਮਰਜ਼ੀ ਜਿੰਨਾ ਮਰਜ਼ੀ ਸਮਾਨ ਰੱਖਿਆ ਜਾਵੇ। ਪਰ ਵੀਰ ਨੇ ਪੰਪ ਵੀ ਰੱਖਿਆ ਇਹਦੇ ਵਿੱਚ, ਕਈ ਵਾਰੀ ਲੋੜ ਪੈ ਜਾਂਦੀ ਆ, ਹਵਾ ਦੀ ਘਾਟ ਵਾਧ ਹੁੰਦੀ ਆ, ਜੈਕ ਰੱਖਿਆ ਵੀਰ ਨੇ। ਤਾਂ ਕੋਈ ਵੀ ਬੰਦਾ, ਇਹਦੇ ਵਿੱਚ ਇੱਕ ਸਟਿੱਪਣੀ ਆ, ਟਾਇਰ ਰੱਖਿਆ ਹੋਇਆ ਸਟਿੱਪਣੀ ਦਾ, ਇਹ ਗੱਡੀ ਦੇ ਨਾਲ ਹੀ ਦਿੱਤਾ ਜਾਵੇਗਾ ਜੀ। ਪੰਪ ਵੀ ਨਾਲ ਹੀ ਦਿੱਤਾ ਜਾਵੇਗਾ, ਉਹ ਜੈਕ ਤਾਂ ਹੈਗਾ ਹੀ ਹੈਗਾ। ਤਾਂ ਮਤਲਬ ਕੋਈ ਵੀ ਬੰਦਾ ਜਿਹੜਾ ਇਹਨੂੰ ਖਰੀ ਆਪਾਂ ਹੁਣ ਡਿੱਗੀ ਬੰਦ ਕਰਨ ਲੱਗੇ ਹਾਂ, ਡਿੱਗੀ ਬੰਦ ਕਰ ਦਈਏ ਜੀ। ਤੁਸੀਂ ਦੇਖਿਆ ਕਿ ਜਿਹੜੀ ਸਾਫ਼ ਸੁਥਰੀ ਡਿੱਗੀ ਆ, ਪੂਰੀ ਸਾਫ਼ ਹੈ। ਆਮ ਤਾਂ ਇੰਨੀ ਸਫਾਈ ਨਹੀਂ ਹੁੰਦੀ, ਪੂਰੀ ਸਾਫ਼ ਜਿਹੜੀ ਆ ਤਿਆਰ ਕੀਤੀ ਗਈ ਆ ਬੜੇ ਵਧੀਆ ਤਰੀਕੇ ਦੇ ਨਾਲ। ਹੁਣ ਆਪਾਂ ਇਹਨੂੰ ਡਿੱਗੀ ਨੂੰ ਬੰਦ ਕਰੀਏ ਤਾਂ ਹੁਣ ਤੁਹਾਨੂੰ ਦੱਸ ਦਈਏ ਇਸ ਗੱਡੀ ਦੀ ਜਿਹੜੀ ਕੀਮਤ ਆ ਉਹ ਕਿੰਨੀ ਆ। ਤੁਸੀਂ ਵੀ ਜਾਣਨਾ ਚਾਹੁੰਦੇ ਹੋਵੋਗੇ ਵੀ ਯਾਰ ਸਾਰੀ ਗੱਡੀ ਦਿਖਾਤੀ, ਹਾਲੇ ਤੱਕ ਇਹ ਦੱਸੀ ਨਹੀਂ ਕਿ ਗੱਡੀ ਦੀ ਕੀਮਤ ਕਿੰਨੀ ਆ। ਤਾਂ ਖਰੀਦਦਾਰ ਵੱਲੋਂ ਜਿਹੜੀ ਗੱਡੀ ਦੀ ਕੀਮਤ ਹੈ ਉਹ ਰੱਖੀ ਗਈ ਆ ਢਾਈ ਲੱਖ ਰੁਪਈਆ। ਢਾਈ ਲੱਖ ਰੁਪਈਆ ਜਿਹੜੀ ਇਹਦੀ ਗੱਡੀ ਦੀ ਕੀਮਤ ਆ। ਦੋ ਹਜ਼ਾਰ ਬਾਰਾਂ ਮਾਡਲ ਆ, ਐਚ ਆਰ ਨੰਬਰ ਹੈ, ਠੀਕ ਹੈ, ਐਚ ਆਰ ਨੰਬਰ ਆ ਔਰ ਬਾਈ ਦੇ ਨਾਂ ਤੇ ਕਾਗਜ਼ ਪੱਤਰ ਪੂਰੇ ਨੇ। ਕੋਈ ਵੀ ਬੰਦਾ ਇਸ ਗੱਡੀ ਨੂੰ ਲੈਣਾ ਚਾਹੁੰਦਾ ਤਾਂ ਸਾਡੇ ਦਿੱਤੇ ਹੋਏ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦਾ, ਤਾਂ ਇਸ ਗੱਡੀ ਦੀ ਪਹਿਲੀ ਪ੍ਰਾਪਤੀ ਕਰ ਸਕਦਾ। ਬੜੀ ਵਧੀਆ ਗੱਡੀ ਆ, ਵਧੀਆ ਐਵਰੇਜ ਆ, ਵੀਹ ਤੋਂ ਬਾਈ ਐਵਰੇਜ ਜਿਹੜੀ ਇਹ ਗੱਡੀ ਦਿੰਦੀ ਆ। ਔਰ ਵੱਡੀ ਗੱਲ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੀ ਗੱਡੀ ਆ ਇਹ ਡੀਜ਼ਲ ਗੱਡੀ ਆ, ਜਿਹੜੀ ਇਹਦੀ ਐਵਰੇਜ ਹੈਗੀ, ਔਰ ਡੀਜ਼ਲ ਗੱਡੀਆਂ ਬਹੁਤ ਘੱਟ ਮਿਲਦੀਆਂ, ਡੀਜ਼ਲ ਗੱਡੀ ਹੈਗੀ। ਔਰ ਜਿਹੜੀ ਇਹਦੀਆਂ ਚਾਰੇ ਟਾਇਰ ਨਵੇਂ ਪਏ ਹੋਏ ਨੇ, ਪੂਰੀ ਗੱਡੀ ਜਿਹੜੀ ਟੱਚ ਗੱਡੀ ਆ। ਤਾਂ ਤੁਹਾਨੂੰ ਅਸਾਂ ਅਸੀਂ ਜਿਹੜਾ ਨੰਬਰ ਦੇਵਾਂਗੇ, ਉਸ ਦਿੱਤੇ ਹੋਏ ਨੰਬਰ 'ਤੇ ਤੁਸੀਂ ਆਪਣਾ ਕੰਟੈਕਟ ਕਰਕੇ ਤੁਸੀਂ ਇਸ ਗੱਡੀ ਨੂੰ ਸੇਲ ਕਰ ਸਕਦੇ ਹੋ, ਖਰੀਦ ਸਕਦੇ ਹੋ। ਤਾਂ ਜਾਂਦੇ ਜਾਂਦੇ ਦੋਸਤੋ, ਤੁਸੀਂ ਆਪਣੇ ਇਹਦੇ ਰਾਹੀਂ ਆਪਣੇ ਜਿਹੜੇ ਵਿਚਾਰ ਨੇ ਉਹ ਰਾਏ ਆ ਆਪਣੀ ਜ਼ਰੂਰ ਦੇਣੀ ਹੈਗੀ। ਤਾਂ ਵੀਰ ਨੇ ਆਪਣੇ ਵੱਲੋਂ ਰੇਟ ਰੱਖ ਰੱਖ ਦਿੱਤਾ ਦੋ ਲੱਖ ਪੰਜਾਹ ਹਜ਼ਾਰ। ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਗੱਡੀ ਖਰੀਦਣ ਦੇ ਲਈ ਤੁਸੀਂ ਕੰਟੈਕਟ ਕਰ ਸਾਡੇ ਦਿੱਤੇ ਹੋਏ ਨੰਬਰਾਂ 'ਤੇ। ਜੋ ਬੰਦਾ ਪਹਿਲਾਂ ਸਾਡੇ ਨਾਲ ਗੱਲ ਕਰੇਗਾ ਤਾਂ ਉਹਦੇ ਲਈ ਅਸੀਂ ਹੋ ਸਕਦਾ ਥੋੜ੍ਹੀ ਰਿਆਇਤ ਕਰਕੇ ਵੀ ਤੁਹਾਨੂੰ ਗੱਡੀ ਦੇ ਦਈਏ। ਤਾਂ ਸਭ ਤੋਂ ਪਹਿਲਾਂ ਗੱਲ ਕਰਨ ਨੂੰ ਇਸ ਗੱਡੀ ਰਿਆਇਤ ਵੀ ਦੇਵਾਂਗੇ। ਤੁਸੀਂ ਸਾਡੇ ਨਾਲ ਜੁੜੇ ਰਹੋ ਇਸੇ ਤਰ੍ਹਾਂ ਦੀ ਨਵੀਂ ਅਪਡੇਟ ਅਪਡੇਟ ਦੇਖਣ ਦੇ ਲਈ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।